ਦੁਕਾਨ ਤੇ ਆ ਕੇ ਗੋਲੀਆਂ ਮਾਰ ਕੇ ਨੇ ਸਵੇਰੇ ਸਵੇਰੇ ਜੀ।
ਬਲੱਡ ਵਗੈਰਾ ਪਿਆ ਸਾਰਾ।
ਇੱਕ ਲੱਭੀ ਹੈ ਬਾਹਰੋਂ।
ਪੁਲਿਸ ਕਾਰਵਾਈ ਕਰ ਰਹੀ ਆ ਆਪਣੀ। ਚੱਲੀਆਂ ਗੋਲੀਆਂ ਡੇਰਾ ਬਾਬਾ ਤੇ ਦੀ ਮੈਡੀਕਲ ਸਟੋਰ ਤੇ ਚੱਲੀਆਂ ਗੋਲੀਆਂ। ਦੁਕਾਨ ਖੋਲੀ, ਅੰਦਰ ਵੜੇ ਨੇ। ਇਹ ਬਾਜ਼ਾਰ ਸਾਹਮਣੇ ਦੁਕਾਨਾਂ ਖੁੱਲੀਆਂ। ਇਹ ਵੀ ਕਾਰਵਾਈ ਕਰ ਰਹੀ ਆ। ਇਸ ਤੋਂ ਪਹਿਲਾਂ ਵੀ ਹਮਲਾ ਹੋ ਚੁੱਕਾ ਤੇ ਹੁਣ ਦੋ ਵਿਅਕਤੀ ਆਏ ਨੇ।
ਨਹੀਂ ਜੀ, ਉਦੋਂ ਉਹਦੇ ਹਿਸਾਬ ਨਾਲ ਦੇਖਦੇ ਹਾਂ। ਸੀਸੀਟੀਵੀ ਕੈਮਰੇ ਤੇ ਖੰਗਾਲਦੇ ਆ ਜੀ, ਉਸ ਤੋਂ ਬਾਅਦ ਦੱਸਾਂਗੇ।
ਇਹ ਜਿਹੜੇ ਹੈਗੇ ਆ ਦੁਕਾਨ ਵਾਲੇ, ਉਹਨਾਂ ਦੇ ਦੁਕਾਨ 'ਚ ਗੋਲੀ ਲੱਗੀ?
ਹਾਂਜੀ।
ਸੋ ਤਫਤੀਸ਼ ਰਣਜੀਤ ਸਿੰਘ ਬੇਦੀ ਦੇ ਉੱਤੇ ਅਟੈਕ ਹੁੰਦਾ ਇਸ ਤੋਂ ਬਾਅਦ
ਉਹ ਦੁਕਾਨ। ਚਾਰ ਰਸਤੇ ਆ, ਮੇਨ ਬਾਜ਼ਾਰ ਚੱਲ ਰਿਹਾ।
ਫਾਇਰਿੰਗ ਕੀਤੀ ਗਈ। ਫਾਇਰਿੰਗ ਦੇ ਵਿੱਚ
ਪੁਲਿਸ ਨੇ ਕਾਰਵਾਈ ਕਰ ਰਹੀ ਹੈ।
ਕਿਸਮ ਦਾ ਪਾਰਟ ਆ ਤੇ 9 ਵਜੇ ਦੀ ਵਾਰਦਾਤ ਆ, ਸਾਨੂੰ ਆਪਣਾ ਕੰਮ ਕਰ ਲੈਣ ਦਿਓ ਤੇ ਪਲੀਜ਼।
ਉਹ ਠੀਕ ਹੈ ਤੁਹਾਡੀ ਗੱਲ। ਕੀ ਰਿਪੋਰਟ ਆ ਰਹੀ ਹੈ, ਠੀਕ ਨੇ ਜਾਂ?
ਠੀਕ ਆ ਰਹੀ ਹੈ ਜੀ।
ਠੀਕ ਆ ਜੀ। ਰੈੱਡ ਕਾਲ।
ਸ਼੍ਰੀਮਾਨ ਜੀ, ਮੈਂ ਕਹਿੰਦਾ ਮੈਨੂੰ ਤਫਤੀਸ਼ ਕਰ ਲੈਣ ਦਿਓ ਜੀ, ਉਸ ਤੋਂ ਬਾਅਦ ਗੱਲ ਕਰਦੇ।
ਇੱਕ ਸਾਲ ਪਹਿਲਾਂ ਵੀ ਇਹਨਾਂ ਤੇ ਗੋਲੀ ਚੱਲੀ ਆ, ਮੈਂ ਤਾਂ ਤੁਹਾਨੂੰ ਕਿਹਾ ਵਾ, ਇੱਕ ਸਾਲ ਪਹਿਲਾਂ ਪੱਟ
ਇਨਵੈਸਟੀਗੇਸ਼ਨ ਤੇ ਕਰ ਲੈਣ ਦਿਓ। ਨਹੀਂ ਹੋਣੀ।
ਤੇ ਤੁਹਾਡੀ ਕੋਲ ਗੱਲ
ਦਵਾਈ ਦੇਣ ਚਲ ਗਿਆ।
ਨਹੀਂ ਠੀਕ।
ਦਵਾਈ ਦੇਣ।
ਦੁੱਧ ਲਾਉਣ ਤੋਂ ਬਾਅਦ ਚ ਮੈਂ ਪਟਾਕੇ।